ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਮੈਂ ਆਪਣੇ ਆਪ ਇੱਕ ਸਿੱਖ ਹੋਣ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿੱਖ ਨੋ ਫੈਡਰੇਸ਼ਨ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਣਨ ਕਰਾਉਣਾ ਚਾਹੁੰਦੇ ਆ ਕਿ ਭਾਈ ਅਵਰਤਪਾਲ ਸਿੰਘ ਜਿਹੜੇ ਕੀ ਪਿਛਲੇ ਦਿਨੀ ਖਡੂਰ ਸਾਹਿਬ ਤੋਂ ਚੋਣ ਜਿੱਤੇ ਸਨ ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਆ ਉਹਨਾਂ ਦੀ ਸੌਂ ਚੁੱਕਣ ਲਈ ਅੜਿੱਕਾ ਬਣ ਰਹੀਆਂ ਸਰਕਾਰਾਂ ਚਾਹੇ ਪੰਜਾਬ ਸਰਕਾਰ ਆ ਤੇ ਚਾਹੇ ਕੇਂਦਰ ਸਰਕਾਰ ਆ ਇਹਦੇ ਵਿਚਕਾਰ ਕੀ ਫੈਸਲਾ ਵਾ ਕੀ ਇਹਨਾਂ ਦਾ ਆਪਸੀ ਮਸਲਾ ਅਸੀਂ ਨਹੀਂ ਜਾਣਦੇ ਪਰ ਅਸੀਂ ਇਹ ਸਮਝਦੇ ਆ ਕਿ ਅਮਰਪਾਲ ਸਿੰਘ ਜੀ ਦੀ ਸੋਚ ਕੌਣ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ ਤੇ ਇਹ ਚ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਹੈ ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕ ਆ ਜਿਹੜੇ ਜਿਹਨੇ ਇੱਕ ਚੋਣੇ ਜਾਣ ਤੋਂ ਬਾਅਦ ਜੋ ਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ ਉਸ ਦਾ ਵੀ ਕਾਣ ਕੀਤਾ ਜਾ ਰਿਹਾ ਤੇ ਇਹ ਗੱਲ ਕਲੀਅਰ ਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਸ ਸਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਉਹ ਸ਼ਾਮਲ ਹੋਏ ਤੇ ਉਸ ਉਹਨਾਂ ਦੇ ਜਿੱਤਣ ਤੋਂ ਬਾਅਦ ਉਹਨਾਂ ਦੇ ਸਤਕਾਰਯੋਗ ਮਾਤਾ ਜੀ ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਲਈ ਇਹ ਗੱਲ ਦੱਸਤੀ ਸੀ ਕਿ ਸਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ ਤੂ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ ਇੱਕ ਹੱਕ ਹੈ ਖੜੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮੱਦਤਾ ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਆ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਝ ਹੋਰ ਨੇ ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਸੋਚਕਾਈ ਜਾਵੇ ਤੇ ਉਹ ਜਿੰਨੇ ਉਹ ਬੰਦੀ ਸਿੰਘ ਨੇ ਉੱਥੇ ਜਿਵੇਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਦਾ ਪੰਜਾਬ ਦੀ ਜੇਲ੍ਹ ਵਿੱਚ ਫਿਰ ਉਹਨਾਂ ਨੂੰ ਰਿਹਾਅ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਹਨ ਉਹਨਾਂ ਨੇ ਆਪਣਾ ਉਹਨਾਂ ਦੇ ਲਈ ਮਤ ਦਿੱਤਾ ਜੀ ਉਹ ਜਿਹੜੇ ਭਾਜਪਾ ਦੇ ਆਗੂ ਨੇ ਉਹਨੇ ਕਿਹਾ ਕਿ ਜੇ ਨमाज ਪੜਨੀ ਚਾਹਿਆ ਜਾਂਦੇ ਫਿਰ ਯੋਗਿਆ ਕਰਨਾ ਕਿਉਂ ਉਹਨਾਂ ਦਾ ਪੱਤ ਜਾਈ ਹੈ ਕਿਉਂਕਿ ਉਹ ਵੀ ਸਿੱਖ ਨੇ ਜਿਆਦਾ ਬਣੇ ਵੇਖੋ ਮੈਂ ਵੈਸੇ ਜੋਗਾ ਕਰਨ ਦੇ ਹਰ ਰੋਜ਼ ਦੇ ਜਿਹੜੇ ਟਵੀਟ ਨੇ ਜਾਂ ਉਹਨਾਂ ਦੀ ਕੋਈ ਕੋਈ ਉਹਨਾਂ ਦੀ ਪੋਸਟ ਆ ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ ਵਿੱਚ ਕੋਈ ਗੱਲ ਕੀਤੀ ਜਾਵੇ ਕਿਉਂਕਿ ਉਹ ਸਾਰਾ ਕੁਝ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਸਹੀ ਉਹਨੀ ਕਬੀਤੀ ਦੱਸ ਚੁੱਕੀ ਆ ਰਾਜੂ ਜੀ ਨੇ ਇੱਕ ਚਿੱਠੀ ਜਾਰੀ ਕੀਤੀ ਆ ਜਿਹੜੀ ਕਾਲ ਤਖਤ ਸਾਹਿਬ ਦੇ ਜ਼ਹਿਦਾਰ ਨੂੰ ਪਾਈ ਆ ਉਹਨਾਂ ਨੇ ਮੈਂ ਰਾਜੂ ਜੀ ਦਾ ਤਹਿਤ ਤੋਂ ਸਤਿਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ ਉਹਨਾਂ ਦਾ ਸਤਿਕਾਰ ਕਰਦਾ ਜਿਹਦੇ ਵਿੱਚ ਉਹਨਾਂ ਨੇ ਮੁੱਢੋਂ ਭਾਵੇਂ ਕਿ ਉਹ ਭਾਜਪਾ ਦੇ ਇੱਕ ਬڑے ਨਾਮਵਰ ਲੀਡਰ ਨੇ ਉਹਨਾਂ ਨੇ ਮੰਡੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਹੈ ਅਰਚਨਾ ਨੇ ਜੋ ਕੀਤਾ ਉਹ ਗਲਤ ਕੀਤਾ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ ਦੂਸਰਾ ਉਹਨਾਂ ਨੇ ਇੱਕ ਸ਼ੰਕਾਜਾਰ ਕੀਤੀ ਹੈ ਇੱਕ ਇਨਫੋਰਮੇਸ਼ਨ ਮੰਗੀ ਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਇਹਦਾ ਸਵਾਲ ਆ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਚਿੱਠੀ ਪਾਈ ਆ ਪਰ ਮੇਰੀ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਇੱਥੇ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਫੁਆਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ ਇਹ ਜਿਹੜਾ ਯੋਗਾ ਵਾ ਇਹ ਇੱਕ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ ਸੋ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਬਵਾਦ ਨਹੀਂ ਪੈਣਾ ਚਾਹੁੰਦੇ ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮੰਨ ਲਓ ਗੱਲ ਕੀਤੀ ਆ ਦੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ ਕਦੋਂ ਸੱਦ ਰਿਹਾ ਕੀ ਨਹੀਂ ਸੱਦ ਰਿਹਾ ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਾਨਾਂ ਵਿੱਚ ਜਿਹੜਾ ਰੋਸ ਸੀਗਾ ਉਸ ਦੇ ਮੱਦੇਨਜ਼ਰ ਤੇ ਸਾਡਾ ਜਿਹੜਾ ਬਣਦਾ ਪਰ ਸੀ ਉਹ ਅਸੀਂ ਕੀਤਾ ਵਾ ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਜਿਹੜਾ ਵਾ ਆਖਰੀ ਵਿਚਾਰ ਉਹ ਦੇ ਸਕਦੇ ਇਹਨਾਂ ਦਾ ਪ੍ਰਚਾਰ ਅੰਦ ਕਰ ਉਹਨੂੰ ਲੈ ਕੇ ਲਗਾਤਾਰ ਹੀ ਫੋਸਟਾ ਜਾਰੀ ਕਰ ਰਹੇ ਨੇ ਅੱਜ ਦਿਨ ਫੋਟੋਆਂ ਵੱਰ ਰਹੀਆਂ ਕਈ ਸੂਚਕਾਂ ਕਿ ਮੈਂ ਸੇਵਾ ਕੀਤੀ ਮੈਂ ਕਿਥੋਂ ਦੀ ਪੇਟਾ ਵੀ ਦਿੱਤੀ ਹੈ ਮੈਂ ਪ੍ਰਸ਼ਾਦ ਵੀ ਲੈ ਕੇ ਗਈ ਕਿ ਸਿੱਖ ਮਾਤਾ ਉਹ ਜੀ ਹੋਗੀ ਕਿ ਸਾਨੂੰ ਇਸ ਤਰ੍ਹਾਂ ਵਿਰੋਧ ਕਰਨਾ ਪੈ ਰਿਹਾ ਹੈ ਉਹ ਪ੍ਰਚਾਰ ਅੰਦ ਉਹਨੂੰ ਹਰ ਇੱਕ ਦੇ ਮਨ ਦੇ ਦੇਖੋ ਜੀ ਇਹਦੇ ਲਈ ਤਾਂ ਪ੍ਰਸ਼ਾਸਨ ਨੇ ਕੀ ਕਰਨਾ ਉਹ ਕਰੇਗਾ ਉਹ ਇੱਥੇ ਆਏ ਸੇਵਾ ਕੀਤੀ ਆ ਕਿਸ ਭਾਵਨਾ ਨਾਲ ਸੇਵਾ ਕੀਤੀ ਆ ਜਿਹੜਾ ਵੀ ਇੱਥੇ ਆਉਂਦਾ ਲੱਖ ਦੇ ਕਰੀਬ ਪਾਣੀ ਆਉਂਦਾ ਤੇ ਉਹ ਆਪਦੀ ਜਿਸ ਤਰ੍ਹਾਂ ਦੀ ਮਨਛਾ ਲੈ ਕੇ ਆਉਂਦਾ ਉਹ ਜੇ ਉਹ ਫਲ ਪ੍ਰਾਪਤ ਕਰਕੇ ਆਉਂਦਾ ਅਸੀਂ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੀਦੇ ਦੂਸਰੀ ਗੱਲ ਜਿਹੜੀ ਕਿ ਆਮ ਹੁਣ ਇੱਕ ਇੱਕ ਮਾਹੌਲ ਬਣਾਇਆ ਜਾ ਰਿਹਾ ਜਿਹੜਾ ਕਿ ਪਹਿਲਾਂ ਵੀ ਇੱਕ ਬੰੱਜੀ ਜਿਹੜੀ ਆ ਉਹ ਕਿਨਾ ਰਿਟਰੀਟ ਤੋਂ ਆਉਂਦੀ ਆ ਤੇ ਇੱਥੇ ਆਉਂਦੀ ਆ ਉਹਨੂੰ ਨਹੀਂ ਸੀ ਪਤਾ ਇਸ ਗੱਲ ਦਾ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਗੋਇ ਲੋੜਾ ਖੜਾ ਕੀਤਾ ਤੁਸੀਂ ਦੇਖੋ ਕਿ ਅਰਸ਼ਦੀਪ ਸਿੰਘ ਕੈਸ਼ ਛੱਡ ਦਿੰਦਾ ਤੇ ਉਹਨੂੰ ਪਾਕਿਸਤਾਨੀ ਤੇ ਖਾਲਸਤਾਨੀ ਕਹਿੰਦਾ ਉਹਦੋਂ ਵੀ ਇਹੋ ਜਿਹਾ ਰੌਣਾ ਪੈਗਾ ਉਹਨੂੰ ਵੀ ਬਹੁਤ ਜ਼ੋਰ ਲੱਗਾ ਇਸ ਗੱਲ ਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਪੈਦਾ ਕੀਤਾ ਜਾਵੇ। ਜਦੋਂ ਕਿ ਅਰਚਨਾ ਦੇ ਸ਼ਬਦਾਵਲੀ ਵੀ ਇਹ ਹੈ ਕਿ ਮੈਂ ਇੱਕ ਹਿੰਦੂ ਔਰਤ ਹੀ ਕਹਿ ਰਹੀ ਆ। ਪਰ ਚਲੋ ਖੈਰ ਅਸੀਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਤੁਰੇ ਨੇ ਸਿੱਖਾਂ ਜਿਹੜਾ ਸਿੱਖਾਂ ਦਾ ਫਰਜ਼ ਆ ਤੇ ਸਿੱਖਾਂ ਦਾ ਕਰਮ ਆ ਉਹ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ ਕਿਸੇ ਧਰਮ ਦੇ ਪ੍ਰਬੰਧ ਵਿੱਚ ਦਖਲ ਨਹੀਂ ਦਿੰਦੇ ਕਿਸੇ ਧਰਮ ਦੀ ਮਰਜ਼ਾਦਾ ਵਿੱਚ ਜਾ ਕੇ ਉਹ ਡੰਡਾਰੀ ਡਾਉਂਦੇ। ਨਾ ਸਿੱਖ ਨੇ ਇਸ ਤਰ੍ਹਾਂ ਦਾ ਕੀਤਾ ਨਾ ਕਰਨਾ ਕਿਉਂਕਿ ਗੁਰੂ ਨੇ ਸਾਨੂੰ ਇਹ ਜਿਹਾ ਬਲ ਬਖਸ਼ਿਆ ਇਸ ਗੱਲ ਦੀ ਸਮਤਵੀ ਦਿੱਤੀ ਆ ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਮੈਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਐਕਸੈਪਟ ਹੋਣ ਦੇ ਨਾਤੇ ਕਿ ਇਸ ਨੂੰ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਬਣਾਉਣ ਵਾਲੇ ਲੋਕ ਇਸ ਗੱਲ ਤੋਂ ਬਾਝਾਉਣ ਉਹ ਨਸ਼ਰ ਹੋ ਚੁੱਕੇ ਨੇ ਤੇ ਲੋਕਾਂ ਨੇ ਮੈਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਆ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਗੱਲ ਨੂੰ ਕੰਡੈਮ ਕਰੀਤਾ ਤੇ ਜਿਹੜੇ ਇਸ ਨੂੰ ਵੱਡਾ ਮੋੜ ਦੇਣਾ ਚਾਹੁੰਦੇ ਆ ਉਹ ਉਹ ਬਾਜਾਉਣ ਇਸ ਗੱਲ ਤੇ ਲੋਕਾਂ ਦੀ ਅੱਖ ਉਹਨਾਂ ਤੇ ਟਿੱਗੀ ਹੋਈ ਆ ਤੇ ਉਹਨਾਂ ਨੂੰ ਉਹ ਚੰਗਾ ਨਹੀਂ ਕਹਿ ਰਹੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਮਤ ਕਰ ਦਿੱਤਾ। ਜੇਵਾਤਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗੱਲ ਕੀਤੀ ਆ ਅਗਰ ਸੌ ਨਹੀਂ ਚੱਕਦੇ ਉਹ ਜੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਨਹੀਂ ਸ਼ਿਫਟ ਕੀਤਾ ਜਾਂਦਾ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਦੰਦੀ ਵੱਲੋਂ ਜਾਂ ਐਸਡੀਪੀਸੀ ਵੱਲੋਂ ਕੋਈ ਉਚਿਤ ਕਦਮ ਚੁੱਕੇ ਜਾਵਣਗੇ ਦੇਖੋ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਆਪਣੀ ਇੱਕ ਨਿੱਜੀ ਹਸਿਆਤ ਕਿ ਨਾ ਇੱਕ ਸਿੱਖ ਹੋਂ ਦੇ ਨਾਤੇ ਤੇ ਜਥੇਦੰਦੀ ਸਿੱਖਣ ਫੈਡਰੇਸ਼ਨ ਹੋ ਦੇ ਨਾਤੇ ਜ਼ਿਕਰ ਕਰ ਰਿਹਾ ਅਸੀਂ ਪਹਿਲਾਂ ਵੀ ਇਸ ਠੀਕ ਹੈ ਇੱਕ ਪਾਰਟੀ ਆ ਮੈਂ ਕਾਲੀਦਾਲ ਨਾਲ ਸੋਚ ਨਾਲ ਸੰਬੰਧਤ ਆ ਮੈਂ ਇਸ ਗੱਲ ਦੇ ਲਈ ਕਿਉਂਕਿ ਪਾਰਟੀ ਨੇ ਫੈਸਲਾ ਕੀਤਾ ਸੀ ਉਹ ਸਪੈਸ਼ਲੀ ਤੋਂ ਮੈਂ ਬਾਹਰ ਨਹੀਂ ਜਾਂਦਾ ਪਰ ਮੈਂ ਉਸ ਟਾਈਮ ਵੀ ਇਸ ਗੱਲ ਦੀ مخالਫਤ ਨਹੀਂ ਕੀਤੀ ਜੇ ਜਿਹੜੀ ਚੋਣ ਲੜੀ ਗਈ ਆ ਉਹ ਠੀਕ ਆ ਉਹ ਤੋਂ ਬਾਅਦ ਜਿਹੜੇ ਵਿਚਾਰ ਹੋਏ ਨੇ ਉਹ ਵੀ ਕਿਹਨਾ ਪਾਰਟੀਆਂ ਦੇ ਅੰਦਰ ਆਪਸੀ ਕਈ ਤਰ੍ਹਾਂ ਦੇ ਵਿਚਾਰ ਹੋਏ ਨੇ ਤੇ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆ ਕਿਉਂਕਿ ਲੋਕਾਂ ਨੇ ਇੱਕ ਮੱਤ ਦਿੱਤਾ ਇਸ ਕਰਕੇ ਉਹਨਾਂ ਦੇ ਲਈ ਸਾਡੇ ਮੰਨ ਸਰਕਾਰ ਆ ਤੇ ਉਹ ਇੱਕ ਨੌਜਵਾਨ ਹੈ ਚੋਣ ਲੜਨ ਤੋਂ ਪਹਿਲਾਂ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਇੱਕ دہشت ਪੈਦਾ ਕੀਤੀ ਗਈ ਉਸ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਉਹਨਾਂ ਦੀ ਰਿਹਾਈ ਦੀ ਗੱਲ ਪਹਿਲਾਂ ਵੀ ਕਰਦੇ ਸੀ ਅੱਜ ਵੀ ਰਿਹਾਈ ਦੀ ਗੱਲ ਕਰ ਰਹੇ ਆ ਇਹ ਨਹੀਂ ਹੈ ਕਿ ਉਹ ਐਮਪੀ ਬਣ ਗਏ ਨੇ ਤੇ ਤਾਂ ਅਸੀਂ ਕਰ ਰਹੇ ਆ ਇਸ ਤੋਂ ਪਹਿਲਾਂ ਵੀ ਜਥੇਬੰਦਕ ਤੌਰ ਤੇ ਫੈਡਰੇਸ਼ਨ ਨੇ ਇਸ ਕਾਨੂੰਨ ਦਾ ਵਿਰੋਧ ਵੀ ਕੀਤਾ ਸੀ ਤੇ ਅਸੀਂ ਆਪਣੇ ਤੌਰ ਤੇ ਆਵਾਜ਼ ਵੀ ਉਗਲਾਈ ਸੀ ਮੁੱਖ ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ ਦੇਖੋ ਦੋਨੋਂ ਸਰਕਾਰਾਂ ਹੀ ਆ ਸਰਕਾਰਾਂ ਦਾ ਹੀ ਫਰਜ਼ ਹੁੰਦਾ ਕਿ ਕੇਂਦਰ ਦੀ ਸਰਕਾਰ ਉਹਨਾਂ ਦਾ ਨਾ ਸਪੀਕਰ ਆ ਉਹ ਆਪਣੇ ਕਿਹਨਾ ਇੱਕ ਜਿਹੜੇ ਚੁਣੇ ਹੋਏ ਐਮਪੀ ਨੂੰ ਸਾਂਹ ਚ ਕਾਉਣ ਦਾ ਰਸਤਾ ਕਿਉਂ ਨਹੀਂ ਪਧਰਾ ਕਰਦਾ ਤੇ ਸਰਕਾਰ ਜਿਹੜੀ ਆ ਪੰਜਾਬ ਦੀ ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਰੀ ਸਾਨੂੰ ਇਸ ਗੱਲ ਬਾਰੇ ਹਾਲੇ ਪੂਰਾ ਨਹੀਂ ਪਤਾ ਪਰ ਦੋਨੇ ਸਰਕਾਰਾਂ ਹੀ ਇਸ ਦੇ ਵਿੱਚ ਦੋਸ਼ੀ ਆ ਇਹ ਲੀਗਲ ਪੈਨਲ ਦਾ ਗੱਲ ਕੀਤਾ ਸੀ ਦੋ ਪੈਨਲ ਬਣੇ ਉਹਨਾਂ ਦੇ ਵਿਚਕਾਰ ਸਾਡਾ ਸਾਬਕਾ ਮੈਂਬਰ ਸਰ ਚੋਣਕਿਟੀ ਦੀ ਸਮੂਹ ਨੇ ਅਜੇ ਤੱਕ ਕੋਈ ਸਟੇਟ ਨੇ ਆਪਣੀ ਕੋਈ ਲੀਗਲ ਕਰਪੂ ਅਪੀਲ ਕੀਤੀ ਸ਼ੋਅ ਨੂੰ ਪੇਸ਼ ਕਰਦੇ ਨੇ ਕਿ ਉਹ ਹਰਦਾ ਕੀ ਨਹੀਂ ਹੋ ਸਕਦਾ ਕਿਉਂ ਨਹੀਂ ਹੋ ਗਿਆ ਦੇਖੋ ਜੀ ਅਮਰਤਪਾਲ ਸਿੰਘ ਦੇ ਬਾਰੇ ਦੇ ਵਿੱਚ ਇੱਕ ਸਿੱਖ ਭਾਵਨਾ ਹੋਣ ਦੇ ਨਾਤੇ ਸਾਰੇ ਹੀ ਸਿੱਖ ਚਾਹੁੰਦੇ ਆ ਕਿ ਉਸ ਦੀ ਰਿਹਾਈ ਕੀਤੀ ਜਾਵੇ ਪੈਨਲ ਦੀ ਗੱਲ ਸੁਣ ਲਓ ਕਿ ਜਦੋਂ ਉਹਨੂੰ ਡਿਬੜੂਗੜ ਲਗਾਇਆ ਲਜਾਇਆ ਗਿਆ ਤੇ ਜਿਨ੍ਹਾਂ ਦਾ ਨਾਮ ਤੁਸੀਂ ਲੈ ਰਹੇ ਹੋ ਸਿਆਲਕਾ ਸਾਹਿਬ ਦਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਿੰਦਰ ਸਿੰਘ ਢਾਮੀ ਸਾਹਿਬ ਨੇ ਇੱਕ ਪੈਨਲ ਬਣਾਇਆ ਜਿਹਦੇ ਸਿਆਲਕਾ ਸਾਹਿਬ ਆਪੂਸੀ ਦੇ ਨਾਲ ਹੋਰ ਵੀ ਜਿਹੜੇ ਵਕੀਲ ਸੀ ਇਹ ਸਭ ਤੋਂ ਪਹਿਲਾ ਕਾਰਜ ਸ਼ਰੋਣੀ ਕਮੇਟੀ ਨੇ ਕੀਤਾ ਕਿ ਇੱਥੋਂ ਦੇ ਡੀਸੀ ਤੋਂ ਇਆਜਤ ਲੈ ਕੇ ਮੁਲਾਕਾਤ ਕੀਤੀ ਮੁਲਾਕਾਤਾਂ ਦੀ ਸ਼ੁਰੂਆਤ ਸ਼ਰੋਣੀ ਕਮੇਟੀ ਨੇ ਕਰਵਾਈ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇੱਥੋਂ ਲਿਜਾਣ ਦਾ ਪ੍ਰਬੰਧ ਕੀਤਾ ਤੇ ਅਸੀਂ ਇਹ ਅਪੀਲ ਕੀਤੀ ਕਿ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਜਿਵੇਂ ਜਿਵੇਂ ਸਾਨੂੰ ਹੁਕਮ ਆਉਣਗੇ ਅਸੀਂ ਉਹਦੇ ਲਈ ਹਾਜ਼ਰ ਹਾਂ ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਵਕੀਲ ਜਿਹੜੇ ਆ ਉਹ ਹੀ ਲੜਾਈ ਲੜ ਰਹੇ ਆ ਅਸੀਂ ਉਹਨਾਂ ਨੂੰ ਬੇਤੀ ਕਰਤੀ ਜਿੱਥੇ ਤੁਹਾਨੂੰ ਸਾਡਾ ਸਹਿਯੋਗ ਚਾਹੀਦਾ ਅਸੀਂ ਹਾਜ਼ਰ ਹਾਂ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਇਸ ਮਾਮਲੇ ਦੇ ਵਿੱਚ ਕੱਲ ਨੂੰ ਕੋਈ ਅਭਿਨਵੀ ਜਾਂ ਉੱਚੀ ਜੀ ਹੁੰਦੀ ਆ ਉਸ ਗੱਲ ਦੇ ਭਾਜੀਦਾਰ ਨਹੀਂ ਬਣਨਾ ਚਾਹੁੰਦੇ ਸੀ ਪਰ ਆਰੰਭ ਤਾਂ ਜਿਹੜੀ ਅਸੀਂ ਕੀਤੀ ਸੀ ਕਿਉਂਕਿ ਵਕਾਲਤ ਵਕੀਲਾਂ ਨੇ ਜਿਹੜੀ ਆ ਉਹਨਾਂ ਦੀ ਮੁਲਾਕਾਤ ਵਾਸਤੇ ਰਾਹ ਖੋਲਿਆ ਉਹਨਾਂ ਦੀ ਜਿਹੜੀ ਆ ਜਿਹੜੀ ਅੱਗੇ ਲੜਾਈ ਲੰਢੀ ਦਾ ਖੋਲਿਆ ਉਹ ਅਸੀਂ ਨਹੀਂ ਕਹਿੰਦੇ ਕਿ ਉਹ ਆਪਣੇ ਵਕੀਲ ਦੇ ਮੁਤਾਬਕ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਦੋਂ ਵੀ ਸਾਨੂੰ ਉਹਨਾਂ ਦਾ ਪਰਿਵਾਰ ਹੁਕਮ ਲਾਏਗਾ ਸ਼੍ਰੋਮਿਕ ਕਮੇਟੀ ਨੂੰ ਕਿਉਂਕਿ ਬੜੇ ਲੰਬੇ ਸਮੇਂ ਤੋਂ ਅਸੀਂ ਤਾਂ ਪੂਰਾ ਸਹਿਯੋਗ ਚਾ ਉਹਨਾਂ ਨੇ ਇੱਥੇ ਧਰਨਾ ਲਾਇਆ ਹਰ ਤਰੀਕੇ ਨਾਲ ਸ਼੍ਰੋਮਿਕ ਕਮੇਟੀ ਉਹਨਾਂ ਦੇ ਨਾਲ ਖੜੀ ਅਸੀਂ ਹਾਜ਼ਰ ਨੇ ਅੱਜ ਵੀ ਅਸੀਂ ਹਾਜ਼ਰ ਨੇ ਤੇ ਉਹ ਜਦੋਂ ਵੀ ਸਾਨੂੰ ਕਹਿਣਗੇ ਸਾਡੇ ਵੱਲੋਂ ਉਹਨਾਂ ਨੂੰ ਇਹ ਖੁੱਲੀ ਬੇਨਤੀ ਵੀ ਆ ਤੇ ਅਸੀਂ ਆਸ ਵੀ ਕਰਾਂਗੇ ਜਿੱਤੇ ਸਾਡੀ ਲੋੜ ਸਮਝਣਗੇ ਅਸੀਂ ਲੜਾਈ ਲੜਾਂ ਅਮਰਤਾਪੁਰ ਦੇ ਗਾਮੇ ਤੱਕ ਜੋ ਵੀ ਸਾਹਮਣੇ ਆਇਆ ਸਰੋਨੀ ਪੇਟੀ ਦੀ ਪੁਲਕਾਰ ਸਰੋਨੀ ਪੇਟੀ ਦੀ ਜਿਹੜੀ ਪੁਚੇ ਚ ਸਾਹਮਣੇ ਆਈ ਹੈ ਜਦ ਕਿ ਤੁਸੀਂ ਹੁਣ ਫੋਟੋ ਗੱਲ ਕਰ ਰਹੇ ਹੋ ਤੁਸੀਂ ਅਕਾਲੀ ਦਲ ਮਾਦਲ ਦੇ ਨਾਲ ਦੇ ਸੰਬੰਧ ਤੋਂ ਅਕਾਲੀ ਦਲ ਇਸ ਵਾਰ ਇਹ ਚੁੱਪ ਅਕਾਲੀ ਪੱਲੇ ਕਿ ਟੇਰਿਆ ਸੀ ਤੇ ਹੈ ਸੀ ਟੇਰਿਆ ਹੈ ਖੇਤਰੀ ਪਾਰਟੀ ਹੈ ਉਹਦੀ ਚੁੱਪ ਜਿਹੜੀ ਆ ਉਹ ਪਿਆਰ ਰੱਖਦੀ ਮੈਨੂੰ ਲੱਗਦਾ ਚੁੱਪ ਨਹੀਂ ਹੈਗੀ ਆ ਪਰसों ਚੌਥੇ ਹੀ ਬਿਆਨ ਆਇਆ ਸਰਦਾਰ ਸੁਖਬੀ ਸਿੰਘ ਬਾਦਲ ਦਾ ਉਹਦੇ ਚ ਉਹਨਾਂ ਨੇ ਕਿਹਾ ਕਿ ਹੋ ਸਕਦਾ ਵਿਚਾਰਾਂ ਦਾ ਬਖਰੇਵਾ ਆਪਣੀ ਜਗ੍ਹਾ ਹੋਵੇ ਪਰ ਜਿਹੜੀ ਇਹ ਜਾਤੀ ਹੋ ਰਹੀ ਹੈ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹਨਾਂ ਨੂੰ ਜ਼ਬਰੀ ਜੇਲ੍ਹ 'ਚ ਬੰਦ ਕੀਤਾ ਹੋਇਆ ਵੱਡਾ ਮਤ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੂੰ ਰਿਹਾ ਕਰ ਲਉਣਾ ਚਾਹੀਦਾ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਕੀਤੀ ਹੋਈ ਗੱਲ ਮੇਨੂੰ ਲੱਗਾ ਇਹ ਬਹੁਤ ਮਹੱਤਵ ਰੱਖਦੀ ਹੈ ਸੋ ਅਸੀਂ ਜਿਹੜੇ ਕਾਲੀ ਸੋਚ ਵਾਲੇ ਲੋਕਾਂ ਆ ਆਪਣੇ ਤੌਰ ਤੇ ਤਾਂ ਕਹਿ ਹੀ ਰਹੇ ਹਾਂ ਤੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹ ਆਪਣੇ ਆਪ 'ਚ ਵੱਡਾ ਮਤਵ ਹੈ